ਪੰਜਾਬ ਦੇ ਨੌਜਵਾਨ ਹੁਣ ਠੱਗ ਟਰੈਵਲ ਏਜੰਟਾਂ ਦੇ ਹੱਥ ਧੋ ਕੇ ਪਿੱਛੇ ਪੈ ਗਏ ਨੇ। ਤਾਜ਼ਾ ਮਾਮਲਾ ਬਠਿੰਡਾ ਸ਼ਹਿਰ 'ਚ ਕਚਹਿਰੀ ਰੋਡ ਤੇ ਦੇਖਣ ਨੂੰ ਮਿਲਿਆ, ਜਿੱਥੇ ਫਰੀਦਕੋਟ ਦਾ ਏਜੰਟ ਬਠਿੰਡੇ ਵਾਲਿਆਂ ਦੇ ਧੱਕੇ ਚੜ੍ਹ ਗਿਆ। ਫਿਰ ਨੌਜਵਾਨਾਂ ਨੇ ਇਕੱਠੇ ਹੋ ਕੇ ਦੇਖੋ ਕਿਵੇਂ ਏਜੰਟ ਦੀ ਪੂਰੀ ਤਸੱਲੀ ਕਰਵਾਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ।
ਸਾਡੇ ਬਈ ਵੀਜ਼ਾ ਲਾਉਂਦਾ ਸੀਗਾ, ਦੋ ਸਾਲ ਹੋ ਗਏ ਮਗਰ ਫਿਰਦੇ ਨੂੰ, ਅੱਜ ਫੜਿਆ।
ਇਹ ਹੈ ਕਿੱਥੋਂ ਦਾ? ਫਰੀਦਕੋਟ ਦਾ?
ਫਰੀਦਕੋਟ ਦਾ ਬਈ।
ਫਰੀਦਕੋਟ ਦਾ। ਕਾਹਦਾ ਵੀਜ਼ਾ ਲਵਾਇਆ ਸੀਗਾ?
ਕੈਨੇਡਾ ਦਾ।
ਤੇ ਵੀਜ਼ਾ ਲਾਇਆ ਨਹੀਂ ਫਿਰ ਇਹਨੇ?
ਹਾਂ।
ਨਹੀਂ ਵੇਖਦਾ ਸਾਨੂੰ ਕੋਈ। ਬਣਾਓ। ਕੀ ਕੀ ਮਾਮਲਾ ਕੀ ਹੈ? ਮਾਮਲਾ ਕੀ ਹੈ? ਕੀ ਕੀ ਹੈ? ਕੀ ਹੈ ਮਾਮਲਾ? ਕੀ ਹੈ
ਮਾਮਲਾ ਵੀ ਚਾਲੀ ਲੱਖ ਰੁਪਏ ਇਹਦੇ ਕੋਲੇ ਸਾਡਾ, ਦੋ ਘਰਾਂ ਦਾ ਸਾਡਾ ਗਿਆਰਾਂ ਲੱਖ ਰੁਪਏ, ਇੱਕ ਇੱਕ ਸਾਢੇ ਪੰਦਰਾਂ ਲੱਖ ਰੁਪਈਆ।
ਕਾਹਦਾ ਇਹ ਏਜੰਟ ਏਜੰਟ ਕਿ ਕੀ ਹੈ?
ਏਜੰਟ ਇਹ ਵੀਜ਼ੇ ਲਾਉਂਦਾ ਸੀਗਾ ਇਹਦੇ ਹੁਣ
ਦੁਕਾਨ ਵੇਚ ਕੇ ਘਰ
ਘਰ ਵੀ ਵੇਚਿਆ, ਘਰ ਵੀ ਵੇਚ ਕੇ।
ਫਰੀਦਕੋਟ ਦਾ? ਹਾਂ, ਫਰੀਦਕੋਟ ਦਾ। ਚੱਕੋ ਇਹਨੂੰ ਮੇਰੇ ਨਾਲ ਥਾਣੇ ਦੇ ਇਹਨੂੰ।
ਠੀਕ ਹੈ ਜੀ, ਓਕੇ।
ਬਣਾ ਬਣਾ ਵੀਡੀਓ, ਬਣਾ ਵੀਡੀਓ।
ਵੀਡੀਓ ਵਿੱਚ ਨੌਜਵਾਨਾਂ ਨੇ ਦੱਸਿਆ ਕਿ ਏਜੰਟ ਨੇ ਵਿਦੇਸ਼ ਭੇਜਣ ਦੇ ਨਾਮ ਤੇ ਲੱਖਾਂ ਰੁਪਏ ਦੀ ਠੱਗੀ ਮਾਰੀ ਹੈ, ਜਿਸ ਦੇ ਕਾਰਨ ਨੌਜਵਾਨਾਂ ਦਾ ਵਿਦੇਸ਼ ਜਾਣ ਦਾ ਸੁਪਨਾ ਵੀ ਅਧੂਰਾ ਰਹਿ ਗਿਆ ਤੇ ਉਲਟਾ ਲੱਖਾਂ ਰੁਪਏ ਵੀ ਤਬਾਹ ਹੋ ਗਏ। ਇਸ ਬਾਬਤ ਦੱਸਦੇ ਹੋਏ ਨੌਜਵਾਨਾਂ ਨੇ ਏਜੰਟ ਤੇ ਠੱਗੀ ਮਾਰਨ ਦੇ ਇਲਜ਼ਾਮ ਲਗਾਏ ਨੇ ਤੇ ਮੌਕੇ ਤੇ ਹੀ ਏਜੰਟ ਨੂੰ ਕਾਬੂ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ। ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਬਾਕੀ ਹੋਰ ਜਾਣਕਾਰੀ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦੀ ਹੈ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।